ਅੱਜ ਸਾਡੇ ਨਲਾਇਕ ਜੇ ਗ੍ਰੰਥੀ ਹੁਕਮ ਦੇ ਦਿੰਦੇ ਨੇ ਅਕਾਲ ਤਖਤ ਤੋਂ ਕਿ ਵੱਢ ਕੇ ਖਾਓ, ਝਟਕਾ ਕਰਕੇ ਖਾਓ। ਮਾਸ ਖਾਣਾ ਸਾਡੇ ਗੁਰੂ ਸਾਹਿਬ ਨੇ ਦੱਸਿਆ। ਗੁਰੂ ਸਾਹਿਬ ਨੇ ਕਿੱਥੇ ਦੱਸਿਆ? ਗੁਰੂ ਗ੍ਰੰਥ ਸਾਹਿਬ ਦੇ ਕੋਲ ਆ, ਪੜ੍ਹੋ। ਪੰਜਾਹ ਤੋਂ ਵੱਧ ਵਾਰੀ ਮਨ੍ਹਾ ਕੀਤਾ ਹੋਊਗਾ, ਨਾ ਖਾਓ ਇਹਨੂੰ, ਵੱਢ ਕੇ ਨਾ ਖਾਓ, ਇਹ ਤੁਹਾਡੀ ਜੀਭ ਦਾ ਚਸਕਾ ਹੈ, ਇਹਦੇ ਨਾਲ ਤੁਹਾਡੀ ਆਤਮਾ ਸ਼ਾਂਤ ਨਹੀਂ ਰਹਿਣੀ। ਜੇ ਕੱਪੜਾ ਖੂਨ ਨਾਲ ਲਿਬੜ ਜਾਵੇ ਤੇ ਆਤਮਾ ਨਹੀਂ ਸਾਫ਼ ਹੋ ਸਕਦੀ ਖਾਧਿਆਂ। ਜੇ ਰਤ ਲੱਗੇ ਕੱਪੜਾ ਜਾਮਾ ਹੋਏ ਪਲੀਤ, ਜੇ ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਕਬੀਰ ਜੋਰ ਕੀਆ ਸੋ ਜ਼ੁਲਮ ਹੈ ਲਿਓ ਜਵਾਬ ਖੁਦਾਏ। ਕਬੀਰ ਜੋਰ ਜੀ ਜੋ ਮਾਰੇ ਜੋਰ ਕਰ ਕਹਤੇ ਹੈ ਜੋ ਹਲਾਲ, ਪਕਰ ਜੀਉ ਆਨਿਆ ਦੇਹ ਬਨਾਸੀ ਮਾਟੀ ਕੋ ਬਿਸਮਿਲ ਕੀਆ। ਕਬੀਰ ਜੀ ਫਿਰ ਮੁਸਲਮਾਨ ਨੂੰ ਕਹਿੰਦੇ ਨੇ, ਰੋਜ਼ਾ ਧਰੇ ਮਨਾਵੇ ਅੱਲਾ, ਅੱਲਾ ਨੂੰ ਮਨਾਉਣ ਲਈ ਰੋਜ਼ਾ ਰੱਖਦਾ, ਪਰ ਸਵਾਦਤ ਜੀ ਸੰਘਾਰੇ, ਆਪਾ ਦੇ ਖਬਰ ਨਹੀਂ ਦੇਖੇ ਕਾਹੇ ਕੋ ਝੱਖ ਮਾਰੇ। ਹੁਣ ਦੱਸੋ ਇੱਥੇ ਕਿੱਥੇ ਕਿਹਾ ਕਿ ਖਾਓ? ਇੱਕ ਵਾਰ ਆ ਮਲਾਰ ਦੀ ਵਾਰ, ਉਹਦੇ ਚ ਦੋ ਸ਼ਲੋਕ ਆਉਂਦੇ ਨੇ ਵੱਡੇ ਆਕਾਰ ਦੇ। ਉਹਨਾਂ ਸ਼ਲੋਕਾਂ 'ਚ ਇੱਕ ਲਾਈਨ ਆਉਂਦੀ ਹੈ, ਮਾਸ ਮਾਸ ਕਰ ਮੂਰਖ ਝਗੜੇ। ਇਹ ਮੂਰਖ ਉਸ ਲਾਈਨ ਨੂੰ ਲੈ ਕੇ ਦੱਬੀ ਤੁਰੇ ਜਾਂਦੇ ਵੀ ਖਾਓ ਮਾਸ, ਖਾਓ ਮਾਸ। ਪੜ੍ਹੋ ਉਹਨਾਂ ਸ਼ਲੋਕਾਂ 'ਚ ਕੀ ਆ। ਸ਼ਲੋਕ ਦੇ ਵਿੱਚ ਜ਼ਿਕਰ ਆਉਂਦਾ, ਪਹਿਲਾਂ ਮਾਸੋਂ ਨਿੰਮਿਆ ਮਾਸੇ ਅੰਦਰ ਵਾਸ, ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋਂ ਹੀ ਮਾਸ ਉਪਜੇ ਮਾਸੋਂ ਸਭੋ ਸਾਕ। ਮਾਸ ਪੈਦਾ ਹੋਣ ਦਾ ਜ਼ਿਕਰ ਹੈ। ਮਾਸ ਵਿਆਹ ਕੇ ਲਿਆ ਤੇ ਉੱਥੋਂ ਵੀ ਮਾਸ ਪੈਦਾ ਹੋਇਆ। ਫਿਰ ਉਹਦੇ ਵਿੱਚ ਇਹ ਕਹਿੰਦੇ, ਪਾਂਡੇ ਤੂੰ ਜਾਣੇ ਹੀ ਨਾਹੀ ਕਿੱਥੋਂ ਮਾਸ ਉਪੰਨਾ, ਤੋਇਓ ਅੰਨ ਕਮਾਤ ਕਪਾਹਾ ਤੋਇਓ ਤ੍ਰੇਪਣ ਗੰਨਾ, ਤੋ ਆਖੇ ਹੋ ਬਹੁ ਵਿਧ ਅੱਛਾ ਤੋਏ ਬਹੁਤ ਬਕਾਰਾ, ਏਤੇ ਰਸ ਛੋੜ ਹੋਵੇ ਸੰਨਿਆਸੀ ਨਾਨਕ ਕਹੇ ਵਿਚਾਰਾ। ਉਹਦੇ ਵਿੱਚ ਇਹ ਵੀ ਕਿਹਾ ਕਿ ਆ ਭਖ ਆ ਭਖ ਭਖੇ ਭਖ ਤੁਝ ਛੋਟੇ ਅੰਧ ਗੁਰੂ ਜਨ ਕੇਰਾ। ਜਿਨ੍ਹਾਂ ਦਾ ਗੁਰੂ ਅੰਨ੍ਹਾ ਹੋਵੇ ਉਹ ਨਾ ਖਾਣ ਵਾਲੀ ਖੁਰਾਕ ਖਾਂਦੇ ਨੇ ਤੇ ਖਾਣ ਵਾਲੀ ਤਿਆਗੀ ਜਾ ਰਹੇ ਨੇ। ਇੱਕ ਮੂਰ ਜਿੱਥੇ ਕਹਿਤਾ ਮਾਸ ਮਾਸ ਕਰ ਮੂਰਖ ਝਗੜੇ, ਉੱਥੇ ਉਹਨਾਂ ਨੂੰ ਇਹ ਵੀ ਕਿਹਾ ਕਿ ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਕੀ ਬਾਣੇ। ਇਹ ਦੋਵਾਂ ਸ਼ਲੋਕਾਂ ਵਿੱਚ ਮਾਸ ਵੱਢ ਕੇ ਖਾਣ ਦਾ ਕਿਤੇ ਜ਼ਿਕਰ ਨਹੀਂ, ਮਾਸ ਪੈਦਾ ਹੋਣ ਦਾ ਜ਼ਿਕਰ ਹੈ। ਜਿਹੜੇ ਮਾਸ ਪੈਦਾ ਹੋਣ ਤੋਂ ਬ੍ਰਾਹਮਣ ਸੂਤਕ ਮੰਨ ਕੇ ਤੇ ਘਰ ਦਾ ਖਾਣਾ ਪੀਣਾ ਬੰਦ ਕਰ ਦਿੰਦੇ ਸੀ ਪੰਦਰਾਂ ਦਿਨ। ਸੂਤਕ ਤੇ ਪਾਤਕ, ਮਰ ਗਿਆ ਤਾਂ ਵੀ ਅਪਵਿੱਤਰ ਹੋ ਗਿਆ ਤੇ ਜੇ ਜੰਮ ਪਿਆ ਤਾਂ ਵੀ ਘਰ ਅਪਵਿੱਤਰ ਹੋ ਗਿਆ। ਤੇ ਉਸ ਪੰਡਤ ਨੂੰ ਕਿਹਾ, ਪਾਂਡੇ ਘਰ ਕਾ ਮਾਸ ਬਾਹਰ ਕਾ ਮਾਸ ਮੰਦਾ ਸੁਆਮੀ, ਘਰ ਕਾ ਮਾਸ ਚੰਗੇਰਾ। ਤੁਹਾਡੇ ਘਰ ਕੋਈ ਜੰਮ ਪਏ ਤੇ ਫਿਰ ਚੰਗਾ ਪਵਿੱਤਰ ਹੋ ਜਾਂਦਾ ਤੇ ਬਾਹਰ ਜੰਮ ਪਏ ਤੇ ਮਾੜਾ ਹੋ ਜਾਂਦਾ। ਇਹਨਾਂ ਦੋਵਾਂ ਸ਼ਲੋਕਾਂ ਦੇ ਵਿੱਚ ਕਿਤੇ ਵੀ ਮਾਸ ਵੱਢ ਕੇ ਖਾਣ ਦਾ ਜ਼ਿਕਰ ਨਹੀਂ।
ਜ਼ਿਕਰ ਆ ਸੂਤਕ ਤੇ ਪਾਤਕ ਪੈਦਾ ਹੋਣ ਦਾ, ਮਾਸ ਪੈਦਾ ਹੋਣ ਦਾ। ਤੋ ਅਸੀਂ ਇੱਕ ਚੰਗੀ ਤਰ੍ਹਾਂ ਨਿਰਣਾ ਬਿਠਾ ਲਓ ਦਿਮਾਗ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਇੱਕ ਵਾਰੀ ਕਿਤੇ ਕਹਿਤਾ ਨਾ ਕਿ ਮਾਸ ਖਾ ਲੈਣਾ, ਤੇ ਫਿਰ ਅੱਗੇ ਕਿਤੇ ਨਹੀਂ ਲਿਖਿਆ ਹੋਊਗਾ ਨਹੀਂ ਖਾਣਾ। ਕਿਤੇ ਵੀ ਆਪਾ ਵਿਰੋਧੀ ਬਚਨ ਨਹੀਂ ਮਿਲਦਾ, ਭਾਵੇਂ ਭਗਤ ਬਾਣੀ ਹੋਵੇ, ਭਾਵੇਂ ਗੁਰੂ ਦੀ ਬਾਣੀ ਹੋਵੇ। ਖੰਡਨ ਹੀ ਖੰਡਨ ਕਿਤੇ ਨਹੀਂ ਮਿਲਦਾ, ਮੰਡਨ ਹੀ ਮੰਡਨ ਹੈ। ਤੋ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਸ਼ਰਾਬ ਤੇ ਕਬਾਬ ਸ਼ਬਾਬ ਮੰਗਦੀ ਆ, ਬੰਦਗੀ ਨਹੀਂ ਮੰਗਦੀ। ਤੋ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਹੋ ਕੇ ਰਹੀਏ। ਇਹ ਜਿਹੜੇ ਸਾਡੇ ਵਿਦਵਾਨ ਨਵੇਂ ਨਵੇਂ ਜੰਮੇ, ਇਹਨਾਂ ਤੋਂ ਅਸੀਂ ਬਾਜ ਰਹੀਏ।